ਬੈਂਸ ਭਰਾਵਾਂ ਦੀ। ਇਹ ਜੀ ਪੰਥ, ਪੰਥ ਸਾਡਾ, ਅਸੀਂ ਪੰਥਕ, ਪਾਣੀ ਪੰਜਾਬ ਦੇ, ਕਾਂਗਰਸ ਇੱਕ ਸਿੱਖਾਂ ਦੀ ਕਾਤਲ ਜਮਾਤ। ਬਲਵਿੰਦਰ ਬੈਂਸ, ਸਿਮਰਜੀਤ ਬੈਂਸ, ਇਹ ਵੀ ਬੜੀਆਂ ਬੜੀਆਂ ਟਪੱਲਾਂ ਮਾਰਦੇ ਸੀ ਉਹ ਭਾਈ। ਇਹ ਵੀ ਕਹਿੰਦੇ ਹੁੰਦੇ ਸੀਗੇ ਵੀ ਲੈ ਮੈਂ ਕਹਿੰਦਾ ਜੀ ਧਰਤੀ ਸਾਡੇ ਮੋਢਿਆਂ ਤੇ ਹੀ ਆ ਪੰਜਾਬ ਦੀ, ਤੇ ਅਸੀਂ ਆਪਣਾ ਸਟੈਂਡ ਨਹੀਂ ਛੱਡਾਂਗੇ। ਸਟੈਂਡ ਸਟੂੰਡ ਜਿਹਾ ਤਾਂ ਕਹਿੰਦੇ ਪਤਾ ਨਹੀਂ ਕਿੱਧਰੇ ਗਿਆ ਇਹਨਾਂ ਲੋਕਾਂ ਦਾ। ਆਹ ਦੇਖ ਲਓ ਹੁਣ ਫਿਰ ਇਹ ਰਾਹੁਲ ਗਾਂਧੀ ਦੇ ਗਲ ਲੱਗ ਕੇ ਕਹਿੰਦੇ ਜੀ ਇਹੋ ਜਿਹਾ ਲੀਡਰ ਸਾਨੂੰ ਕਦੇ ਜ਼ਿੰਦਗੀ 'ਚ ਨਹੀਂ ਮਿਲਿਆ। ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕਰਦੇ ਸੀ, ਜਿਹੜੇ ਪੰਥਕ ਹੋਣ ਦੀਆਂ ਗੱਲਾਂ ਕਰਦੇ ਸੀ ਬੜਬੜੀਆਂ, ਤੇ ਫਿਰ ਹੁਣ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਇਹ ਕਾਂਗਰਸ ਜੁਆਇਨ ਕਰ ਗਏ। ਇਹਨਾਂ ਨੇ ਵੀ ਪੰਜਾਬ ਦੀ ਧਰਤੀ ਤੋਂ ਮੋਢਾ ਪਰੇ ਕਰਕੇ ਕਾਂਗਰਸ ਦੇ ਵਿੱਚ ਟਪੂਸੀ ਮਾਰੀ ਤੇ ਜਿਹੜਾ ਸਟੈਂਡ ਨਾਮ ਦੀ ਚੀਜ਼ ਸੀ ਉਹਦੇ ਤੇ ਧੱਬਾ ਲਾ ਬੈਠੇ ਵੀ। ਸੋ ਬਹੁਤ ਬੜੀ ਇਹ ਜਿਹੜੀ ਹੋਈ ਆ ਟ੍ਰੈਜਡੀ ਪੰਜਾਬ ਦੇ ਵਿੱਚ। ਮੈਂ ਤਿੰਨ ਵੱਡੇ ਚਿਹਰੇ ਤੁਹਾਨੂੰ ਦਿਖਾਏ ਨੇ, ਰਵਨੀਤ ਬਿੱਟੂ, ਚੌਧਰੀ ਪਰਿਵਾਰ ਤੇ ਇਹ ਬੈਂਸ ਭਰਾ ਜੋ ਦੋ ਵਾਰ ਵਿਧਾਇਕ ਰਹੇ ਨੇ ਲੁਧਿਆਣੇ ਤੋਂ, ਜਿਹੜੀਆਂ ਕਹਿੰਦੇ ਸੀ ਪੰਜਾਬ ਸਾਡੇ ਮੋਢਿਆਂ ਤੇ, ਮੋਢਾ ਪਰੇ ਕੀਤਾ ਪੰਜਾਬ ਡੁੱਬ ਜੂ, ਪੰਜਾਂ ਪਾਣੀਆਂ ਦਾ ਮੁੱਦਾ, ਪੰਜਾਬ ਦੇ ਨਸ਼ਿਆਂ ਦੇ ਡਰੱਗਸ ਤੇ ਕੈਪਟਨ ਅਮਰਿੰਦਰ ਸਿੰਘ ਦੇ ਪਾਣੀ ਪੀ ਪੀ ਕੇ ਕੋਸਣ ਵਾਲੇ, ਰਾਹੁਲ ਗਾਂਧੀ ਨੂੰ ਪਾਣੀ ਪੀ ਪੀ ਕੇ ਕੋਸਣ ਵਾਲੇ ਲੋਕ ਅੱਜ ਕਾਂਗਰਸ ਦੇ ਵਿੱਚ ਜਾ ਕੇ ਰਾਹੁਲ ਗਾਂਧੀ ਦੇ ਨਾਲ ਯਾਰਾਨੇ ਪੈ ਗਏ ਨੇ ਪੰਜਾਬ ਦੀ ਧਰਤੀ ਤੇ। ਮਿੰਟ ਦੇ ਵਿੱਚ ਵੱਡੀਆਂ ਟਪੂਸੀ ਮਾਰਨ ਵਾਲੇ ਲੋਕਾਂ ਦੀ, ਜਿਹੜੇ ਲੋਕ ਕਹਿੰਦੇ ਸੀ ਪੰਜਾਬ ਸਾਡੇ ਮੋਢਿਆਂ ਤੇ ਆ, ਪੰਜਾਬ ਸਾਤੋਂ ਬਿਨਾਂ ਤਾਂ ਪੰਜਾਬ, ਲੈ ਕਮਾਲ ਕਰਤੀ, ਸਾਡੇ ਸਟੈਂਡ ਲੱਗਿਆ ਹੋਇਆ ਵਾ ਪੂਰਾ ਮਜ਼ਬੂਤ। ਗੱਲ ਕਰਾਂਗੇ ਇਹਨਾਂ ਲੋਕਾਂ ਦੀ ਜਿਨ੍ਹਾਂ ਦਾ ਸਟੈਂਡ ਟੁੱਟ ਗਿਆ। ਪਹਿਲੇ ਨੰਬਰ ਤੇ ਆ ਗਿਆ ਰਵਨੀਤ ਸਿੰਘ ਬਿੱਟੂ। ਇਹ ਜੀ ਕਾਂਗਰਸ ਦਾ ਥੰਮ੍ਹ ਰਹੀ ਹੈ ਇਹ ਪਰਿਵਾਰ। ਇਹ ਕਹਿੰਦੇ ਸੀ ਕਾਂਗਰਸ ਸਾਡੇ ਮੋਢਿਆਂ ਤੇ ਚੱਕਿਆ ਹੋਇਆ, ਪੰਜਾਬ ਸਾਡੇ ਮੋਢਿਆਂ ਤੇ ਚੱਲ ਰਿਹਾ, ਅਸੀਂ ਪੰਜਾਬ ਦੇ, ਪੰਜਾਬ ਸਾਡਾ, ਕਾਂਗਰਸ ਸਾਡੀ ਮਾਂ, ਸਾਡਾ ਸਾਰਾ ਕੁਛ ਇਹ ਕਾਂਗਰਸ ਆ। ਇਹ ਬੰਦਾ ਵੱਡੀ ਟਪੂਸੀ ਮਾਰ ਕੇ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੁਧਿਆਣਿਓਂ ਚੋਣ ਲੜ ਰਿਹਾ ਵਾ, ਰਵਨੀਤ ਬਿੱਟੂ। ਸੋ ਬਹੁਤ ਹੀ ਸ਼ਰਮਨਾਕ ਗੱਲ ਆ ਵੀ ਇਹਨਾਂ ਲੋਕਾਂ ਵਾਸਤੇ ਜਿਹੜੇ ਕਹਿੰਦੇ ਸੀ ਪੰਜਾਬ ਸਾਡਾ ਹੀ ਆ, ਇਹ ਐਡੇ ਵੱਡੇ ਝੂਠੇ ਸਾਬਤ ਹੋਏ ਨੇ ਕਿ ਜਿਹੜੇ ਕਹਿੰਦੇ ਸੀ ਪੰਜਾਬ ਸਾਡਾ, ਅਸੀਂ ਪੰਜਾਬ ਦੇ। ਚੌਧਰੀ ਪਰਿਵਾਰ, ਇਹ ਚੌਧਰੀ ਪਰਿਵਾਰ ਆ ਜੀ। ਹੁਣ ਆਪਾਂ ਚੌਧਰੀ ਪਰਿਵਾਰ ਆ ਜਿਹੜਾ ਦੁਆਬੇ ਦਾ, ਇਹ ਜਿਹੜੇ ਖੜ੍ਹੇ ਨੇ ਆਹ ਭਾਜੀ, ਆਹ ਸ਼ਖਸ ਖੜ੍ਹਾ ਸੰਤੋਖ ਸਿੰਘ ਚੌਧਰੀ, ਇਹ ਕਾਂਗਰਸ ਪਾਰਟੀ ਦਾ ਮੈਂਬਰ ਪਾਰਲੀਮੈਂਟ ਸੀਗਾ। ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਇਹਦੀ ਪਿੱਛੇ ਜਿਹੇ ਡੈਥ ਵੀ ਹੋ ਗਈ ਸੀ। ਇਸ ਵਾਰ ਮੈਂਬਰ ਪਾਰਲੀਮੈਂਟ ਦੀ ਟਿਕਟ ਆ ਉਹ ਇਹਦੇ ਪਰਿਵਾਰ ਤੋਂ ਕੱਟ ਦਿੱਤੀ ਆ। ਇਹ ਵੀ ਕਾਂਗਰਸ ਇਹਦੀ, ਇਹ ਕਾਂਗਰਸ ਦਾ। ਇਹ ਬੜਾ ਇਹਨੇ ਲੰਮਾ ਸਮਾਂ ਇਹਨਾਂ ਦੇ ਟੱਬਰ ਨੇ ਰਾਜ ਕੀਤਾ ਲੋਕਾਂ ਤੇ। ਇਹ ਲੋਕ MP, MLA ਕੈਬਨਿਟ ਦੇ ਵਿੱਚ ਮਿਨਿਸਟਰ ਰਹੇ ਨੇ, ਵੱਡੇ ਵੱਡੇ ਅਹੁਦੇ ਇਹਨਾਂ ਕੋਲੇ ਰਹੇ ਨੇ। ਇਹਨਾਂ ਦੀ ਹਾਲਤ ਦਿਨ ਪਰ ਦਿਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਰਹੇ ਲੋਕ, ਲੇਕਿਨ ਸਮਾਜ ਇਹਨਾਂ ਦਾ ਧੱਕੇ ਖਾਂਦਾ ਰਿਹਾ। ਇਹਦੀ ਜਿਹੜੀ ਵਾਈਫ ਹੈ, ਉਹ BJP join ਕਰ ਗਈ। ਇਹ ਉਹਦੀ ਵਾਈਫ ਹੈ ਇਹਨਾਂ ਦੀ, ਇਹ BJP join ਕਰ ਗਏ। ਸੋ ਕਹਿਣ ਦਾ ਮਤਲਬ ਇਹ ਹੈ ਵੀ ਭਰਾ, ਇਹ ਰਵਨੀਤ ਬਿੱਟੂ ਕਾਂਗਰਸੀਆ, ਸੰਤੋਖ ਚੌਧਰੀ ਕਾਂਗਰਸੀਆ, ਇਹ ਕਹਿੰਦੇ ਹੁੰਦੇ ਸੀ ਪੂਰਾ ਪੰਜਾਬ ਆ ਨਾ ਜਿਹੜਾ, ਉਹ ਸਾਡੇ ਮੋਢਿਆਂ ਤੇ ਚੱਕਿਆ ਹੋਇਆ, ਪੂਰੇ ਦਾ ਪੂਰਾ ਪੰਜਾਬ ਸਾਡੇ ਮੋਢਿਆਂ ਤੇ ਚੱਕਿਆ ਹੋਇਆ, ਔਰ ਜੇ ਅਸੀਂ ਮੋਢੇ ਪਰੇ ਕਰ ਲਏ ਤਾਂ ਪੰਜਾਬ ਡਿੱਗ ਜੂ। ਲਓ ਜੀ, ਇਹ ਦਲ ਬਦਲ ਕੇ BJP join ਕਰ ਗਏ ਤੇ ਪੰਜਾਬ ਉੱਥੇ ਦਾ ਉੱਥੇ ਦਾ ਉੱਥੇ ਦਾ ਹੀ ਹੈ, ਇਹਨਾਂ ਨੇ ਮੋਢੇ ਪਰੇ ਕਰ ਲਏ। ਸਾਡੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਏ ਜਿਹੜੇ ਮਾਈਕ ਤੇ ਬੋਲਣਾ ਸਿੱਖ ਗਏ, ਵੱਡਾ ਵੱਡਾ ਭਾਸ਼ਣ, ਲਚਕੀਲਾ ਭਾਸ਼ਣ, ਜਿਹਦੇ ਵਿੱਚ ਫਸ ਜਾਂਦੇ ਹਾਂ ਅਸੀਂ, ਅੰਦਰ ਕੀ ਚੱਲਦਾ ਸਾਨੂੰ ਪਤਾ ਨਹੀਂ ਲੱਗਦਾ, ਅੰਦਰ ਜ਼ਹਿਰ ਚੱਲਦੀ ਆ। ਸੋ ਇਹਨਾਂ ਦਾ ਮੋਢਾ ਵੀ, ਇਹਨਾਂ ਦੇ ਠੱਗ ਲੀਡਰਾਂ ਦਾ ਆਪਾਂ ਹੋਰ ਵੀ ਬੜੇ ਬੜੇ ਖੁਲਾਸੇ ਕਰਾਂਗੇ ਪਾਰਲੀਮੈਂਟ ਦੀਆਂ ਚੋਣਾਂ ਤੱਕ। ਇਹ ਇੱਕ ਤਿੰਨ ਚਿਹਰੇ ਜਿਹੜੇ ਤੁਹਾਨੂੰ ਦਿਖਾਏ ਨੇ, ਰਵਨੀਤ ਬਿੱਟੂ, ਸੰਤੋਖ ਚੌਧਰੀ ਦੀ ਪਤਨੀ ਤੇ ਉਹਦਾ ਮੁੰਡਾ ਵੀ ਵਿਕਰਮ ਚੌਧਰੀ ਵੀ, ਉਹਨੂੰ ਵੀ ਕਾਂਗਰਸ ਨੇ ਬਾਹਰ ਕਰਤਾ ਸੀ, ਤੇ ਤੀਜੇ ਆਹ ਕਾਂਗਰਸ ਦੇ ਵਿੱਚ ਆਏ ਨੇ ਜਿਹੜੇ ਟਪੂਸੀ ਮਾਰ ਕੇ ਸ੍ਰੀ ਸਾਹਿਬ ਪਾਈ ਹੋਈ ਆ ਬਲਵਿੰਦਰ ਬੈਂਸ ਦੇ, ਤੇ ਸਿਮਰਜੀਤ ਬੈਂਸ ਵੀ ਨਾਲ ਖੜ੍ਹਾ ਵਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲ ਏ ਪੰਜਾਬ ਨੇ ਇਹਨਾਂ ਲੋਕਾਂ ਤੇ ਜਿਹੜੇ ਭੌਂਕਣ ਵਾਲੇ ਨੇ, ਬੜੀਆਂ ਬੜੀਆਂ ਗੱਲਾਂ ਕਰਨ ਵਾਲੇ। ਹੁਣ ਦੇਖਦੇ ਆ ਜਿਹੜੇ ਅੱਜ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਕਰਦੇ ਆ, ਜੇ ਕੱਲ੍ਹ ਨੂੰ ਉਹਨਾਂ ਨੂੰ ਵੱਡੀ ਚੌਧਰ ਜਾਂ ਉਹ ਚੌਧਰੀ ਨਾ ਬਣੇ, ਉਹ ਕਿਹੜੀ ਪਾਰਟੀ ਦੇ ਆਸ਼ਕ ਹੋ ਜਾਣਗੇ, ਕਿਹੜੀ ਪਾਰਟੀ ਦੀ ਝੋਲੀ ਡਿੱਗ ਜਾਣਗੇ, ਇਹਦਾ ਕੋਈ ਪਤਾ ਨਹੀਂ ਪੰਜਾਬ ਦੇ ਵਾਸੀਓ। ਸੋ ਇਹੋ ਜਿਹੇ ਖੱਚ ਲੀਡਰਾਂ ਤੋਂ ਆਪਾਂ ਖਹਿੜਾ ਛੁਡਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਹੁਜਨ ਏਕਤਾ ਪੰਜਾਬ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ।